ਬੋਲੇ ਸੋ ਨਿਹਾਲ। ਜਥੇਦਾਰ ਤਾਰਾ ਸਿੰਘ, ਬੋਲੇ ਸੋ ਨਿਹਾਲ। ਭਾਈ ਮਨਦੀਪ ਸਿੰਘ ਬੋਪਾਰਾਏ, ਬੋਲੇ ਸੋ ਨਿਹਾਲ।
ਆਪ ਜੀ ਦੇ ਹੁਕਮ ਅਨੁਸਾਰ ਸ੍ਰੀ ਅਕਾਲ ਤਖਤ ਸਾਹਿਬ ਵੱਲੋਂ ਮਨੋਨੀਤ ਪੰਜ ਮੈਂਬਰੀ ਕਮੇਟੀ ਵੱਲੋਂ ਜਥੇਦਾਰ ਤਾਰਾ ਸਿੰਘ ਜੀ ਘੁੜਾਣੀ, ਜਥੇਦਾਰ ਅਵਤਾਰ ਸਿੰਘ ਜੀ ਧਮੋਟ ਨੂੰ ਸਟੇਟ ਡੈਲੀਗੇਟ ਅਤੇ ਸਰਦਾਰ ਮਨਦੀਪ ਸਿੰਘ ਬੋਪਾਰਾਏ ਨੂੰ ਜ਼ਿਲ੍ਹਾ ਡੈਲੀਗੇਟ ਲਗਾਇਆ ਗਿਆ। ਇਹਨਾਂ ਨੂੰ ਪੰਥ ਅਤੇ ਪੰਜਾਬ ਦੀ ਸੇਵਾ ਕਰਨ ਦਾ ਸਤਿਗੁਰੂ ਸੱਚੇ ਪਾਤਸ਼ਾਹ ਜੀਓ ਬਲ ਬਖਸ਼ਿਓ। ਗੁਰੂ ਗਰੀਬ ਨਵਾਜ ਜੀਓ, ਦੋਵੇਂ ਜਥਾ ਜਥੇਦਾਰਾਂ ਵੱਲੋਂ ਅਤੇ ਸਰਦਾਰ ਮਨਦੀਪ ਸਿੰਘ ਜੀ ਬੋਪਾਰਾਏ ਵੱਲੋਂ ਅਤੇ ਸਾਰੀ ਹੀ ਸਮੁੱਚੀ ਟੀਮ ਵੱਲੋਂ ਆਪ ਜੀ ਦੇ ਦਰ ਦਾ ਕੋਟਾਨ ਕੋਟ ਸ਼ੁਕਰਾਨਾ ਹੈ। ਸਤਿਗੁਰੂ ਸੱਚੇ ਪਾਤਸ਼ਾਹ ਆਪਣੀਆਂ ਮਿਹਰਾਂ ਭਰਿਆ ਹੱਥ ਰੱਖ ਕੇ ਸਾਰੇ ਹੀ ਟੀਮ ਦੇ ਪਾਸੋਂ ਪੰਥ ਦੀ ਸੇਵਾ ਸਮੁੱਚੇ ਢੰਗ ਦੇ ਨਾਲ ਆਪ ਹੀ ਕਰਵਾ ਲੈਣੀ। ਗੁਰੂ ਗਰੀਬ ਨਵਾਜ ਜੀਓ, ਆਪ ਜੀ ਨੇ ਇਹਨਾਂ ਸੇਵਕਾਂ ਦੇ ਅੰਗ ਸੰਗ ਸਹਾਈ ਹੋਵਣਾ। ਸਤਿਗੁਰੂ ਸੱਚੇ ਪਾਤਸ਼ਾਹ ਪਾਰਟੀ ਦੀ ਚੜ੍ਹਦੀ ਕਲਾ।
ਸੋ ਨਿਹਾਲ। ਇਹਦਾ ਹੁਕਮ ਸੀਗਾ ਤੇ ਪੰਜ ਸਿੰਘ ਸਾਹਿਬਾਨ ਦਾ ਹੁਕਮ ਸੀ, ਉਹਦੇ ਹਿਸਾਬ ਦੇ ਨਾਲ ਸੋ ਜਿਹੜਾ ਕੰਮ ਸੀਗਾ ਉਹ ਸ਼ੁਰੂ ਹੋ ਗਿਆ। ਸੱਤਾਂ ਮੈਂਬਰਾਂ ਦੇ ਵਿੱਚੋਂ ਦੋ ਮੈਂਬਰ ਜਿਹੜੇ ਸਨ, ਉਹ ਆਪਸ ਵਿੱਚ ਹੀ ਕਿਸੇ ਕਰਕੇ ਚਲੋ ਤਕਲੀਫ ਨਾ ਹੋਣ ਦੇ ਕਰਕੇ ਛੱਡ ਕੇ ਪੰਜ ਮੈਂਬਰ ਰਹਿ ਗਏ। ਪੰਜਾਂ ਮੈਂਬਰਾਂ ਨੇ ਆਪਣਾ ਲਗਨ ਨਹੀਂ ਛੱਡਿਆ, ਉਹ ਲੱਗੇ ਰਹੇ ਨੇ। ਕਿਉਂ? ਉਹਨਾਂ ਨੇ ਪੰਜ ਸਿੰਘ ਸਾਹਿਬਾਨ ਦੇ ਅਕਾਲ ਤਖਤ ਤੋਂ ਜੋ ਹੋਏ ਹੁਕਮ ਸਨ, ਉਹਨਾਂ ਨੂੰ ਬਜਾਉਣਾ ਸੀ। ਉਹਨਾਂ ਨੂੰ ਪ੍ਰਵਾਨ ਕਰਦਿਆਂ ਇਹਨਾਂ ਨੇ ਆਪੋ ਆਪਣੀ ਜਗ੍ਹਾ ਤੇ ਜਾ ਕੇ, ਆਪੋ ਆਪਣੇ ਪਿੰਡ ਜਾ ਕੇ ਜਿਹੜੀਆਂ ਡਿਊਟੀਆਂ ਲੱਗੀਆਂ, ਜਿਹੜੇ ਗੁਰੂ ਨਾਨਕ ਲੇਵਾ, ਜਿਹੜੇ ਗੁਰੂ ਅਕਾਲ ਤਖਤ ਦੇ ਨਾਲ ਜੁੜੇ ਹੋਏ ਸਨ, ਜਿਹੜੇ ਪੰਜ ਸਿੰਘ ਸਾਹਿਬਾਨਾਂ ਦੇ ਹੁਕਮ ਨੂੰ ਮੰਨਦੇ ਸਨ, ਉਹਨਾਂ ਨੇ ਆਪਣਾ ਆਪਣਾ ਕੰਮ ਸ਼ੁਰੂ ਕਰ ਦਿੱਤਾ। ਆਧਾਰ ਕਾਰਡ ਦੇ ਆਧਾਰ ਤੇ ਜੋ ਜੋ ਵੀ ਚੀਜ਼ਾਂ ਉਹਨਾਂ ਨੇ ਆਪਣੇ ਲੇਖੇ ਤੇ ਮੈਂਬਰ ਬਣਾਏ, ਕਾਪੀਆਂ ਤਿਆਰ ਕਰਤੀਆਂ। ਕਾਪੀਆਂ ਕੋਈ ਪੈਸੇ ਵਾਲੀਆਂ ਨਹੀਂ ਸਨ, ਕਾਪੀਆਂ ਫ੍ਰੀ ਸਨ, ਸਰਦਾ ਸੀ। ਕਿਉਂ ਕਿ ਅਕਾਲ ਤਖਤ ਤੇ ਸਾਰਿਆਂ ਨੂੰ ਨਿਹਚਾ ਸੀ, ਉਹਨਾਂ ਦੇ ਹਿਸਾਬ ਨਾਲ ਹੀ ਇਹ ਸਾਰਾ ਕੰਮ ਚੱਲਦਾ ਸੀ। ਸੋ ਉਹ ਕਾਪੀਆਂ ਤਿਆਰ ਹੋ ਕੇ ਜਦੋਂ ਪੰਜ ਮੈਂਬਰਾਂ ਦੇ ਪਾਸ ਪਹੁੰਚ ਗਈਆਂ, ਉਹਦਾ ਉਹਨਾਂ ਨੇ ਰਿਜ਼ਲਟ ਕੱਢਣ ਲੱਗਣਾ ਸੀ। ਜਦੋਂ ਰਿਜ਼ਲਟ ਕੱਢਣਾ ਹੈ ਤਾਂ ਉੱਥੇ ਫਿਰ ਸਾਹਿਬ ਹੱਥ ਵਡਿਆਈਆਂ, ਜਿਸ ਭਾਵੈ ਤਿਸ ਦੇਈ। ਉਹ ਜਿਨ੍ਹਾਂ ਤੇ ਵਡਿਆਈਆਂ ਮਿਲਣੀਆਂ ਹੁੰਦੀਆਂ ਨੇ, ਉਹ ਅਕਾਲ ਪੁਰਖ ਨੇ ਆਪਣੇ ਆਪ ਦੇ ਦੇਣੀਆਂ ਨੇ। ਉਸੇ ਦੇ ਵਿੱਚ ਉਹ ਲੜੀ 'ਚ ਪਰੋਏ ਗਏ, ਜਿਨ੍ਹਾਂ ਦੇ ਵਿੱਚੋਂ ਉਹ ਪਰੋਏ ਹੋਏ ਲੜੇ ਸਨ, ਕਹਿੰਦੇ ਇੱਕ ਅਵਤਾਰ ਸਿੰਘ ਧਮੋਟ ਹੈ।